ਹੈਰੀਟੇਜ ਸਟਰੀਟ ਤੇ ਅਨਾਉਂਸਮੈਂਟ ਕਰਦੀ ਪੁਲਿਸ ਪਹੁੰਚੀ ਹੈ ਤੇ ਨਾਲ ਹੀ ਕਾਰਪੋਰੇਸ਼ਨ ਦੀ ਟੀਮ, ਜਿਨ੍ਹਾਂ ਦੇ ਵੱਲੋਂ ਦੁਕਾਨਾਂ ਦੇ ਬਾਹਰ ਪਏ ਸਮਾਨ ਤੇ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਤੇ ਕਾਰਪੋਰੇਸ਼ਨ ਦੇ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਹੈਰੀਟੇਜ ਸਟਰੀਟ ਤੇ ਦੁਕਾਨਾਂ ਦੇ ਬਾਹਰ ਜਿਹੜਾ ਸਮਾਨ ਨਜਾਇਜ਼ ਤੌਰ ਤੇ ਰੱਖਿਆ ਗਿਆ, ਉਸ ਤੇ ਕਾਰਵਾਈ ਕਰਦਿਆਂ ਹੋਇਆਂ ਐਫ ਆਈ ਆਰ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਸਮਾਨ ਦੇ ਕਾਰਨ ਜਿਹੜੇ ਸ਼ਰਧਾਲੂ ਨੇ, ਉਹਨਾਂ ਨੂੰ ਕਾਫੀ ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਪੁਲਿਸ ਤੇ ਨਗਰ ਨਿਗਮ ਦੇ ਸਹਿਯੋਗ ਦੇ ਨਾਲ ਦੁਕਾਨਾਂ ਦੇ ਬਾਹਰੋਂ ਜਿਹੜਾ ਸਮਾਨ ਸੀ, ਉਹ ਚੁੱਕ ਕੇ ਨਗਰ ਨਿਗਮ ਦੀ ਇਸ ਗੱਡੀ ਦੇ ਵਿੱਚ ਲੱਦਿਆ ਗਿਆ। ਦੇਖੋ ਕਿਵੇਂ ਜਿਹੜੇ ਦੁਕਾਨਦਾਰ ਨੇ, ਉਹ ਇੱਥੇ ਇਸ ਕਾਰਵਾਈ ਨੂੰ ਵੇਖਦੇ ਨਜ਼ਰ ਆਏ ਨੇ, ਕਿਉਂਕਿ ਇਹਨਾਂ ਨੂੰ ਨੋਟਿਸ ਵੀ ਦਿੱਤੇ ਗਏ ਕਿ ਅਜਿਹਾ ਨਾ ਕੀਤਾ ਜਾਵੇ ਤੇ ਉਸ ਤੋਂ ਬਾਅਦ ਕਾਰਵਾਈ ਵੀ ਕਰ ਦਿੱਤੀ ਗਈ। ਤਾਂ ਦੁਕਾਨਦਾਰਾਂ ਦੇ ਵੱਲੋਂ ਜਿਹੜੀ ਸਰਕਾਰੀ ਜਗ੍ਹਾ ਹੈ, ਉਸ ਤੇ ਕਬਜ਼ਾ ਕੀਤਾ ਗਿਆ, ਜਿਸ ਦੇ ਨਾਲ ਟ੍ਰੈਫਿਕ ਜਾਮ ਹੋ ਰਿਹਾ ਹੈ ਤੇ ਹਵਾਲਾ ਪੁਲਿਸ ਅਧਿਕਾਰੀ ਤੇ ਨਗਰ ਨਿਗਮ ਦੀ ਟੀਮ ਦੇ ਵੱਲੋਂ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਕਈ ਵਾਰ ਵਾਰਨਿੰਗ ਦਿੱਤੀ ਗਈ ਹੈ, ਪਰ ਅਣਸੁਣੀ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਹੁਣ ਦੋ ਟਰੱਕ ਭਰ ਕੇ ਇੱਥੋਂ ਸਮਾਨ ਜਿਹੜਾ ਹੈ, ਉਹ ਲਿਜਾਇਆ ਗਿਆ। ਤਾਂ ਸਪੀਕਰਾਂ ਤੇ ਅਨਾਉਂਸਮੈਂਟ ਵੀ ਕੀਤੀ ਕਿ ਜੇਕਰ ਅੱਗੇ ਤੋਂ ਅਜਿਹਾ ਕੀਤਾ ਤਾਂ ਫਿਰ ਖੈਰ ਨਹੀਂ।
ਹਾਂਜੀ ਸਰ, ਅੱਜ ਜਿਹੜਾ ਸਮਾਨ ਚੱਕਿਆ ਜਾ ਰਿਹਾ ਉਹਦੇ ਬਾਰੇ।
ਇਸ ਤਰ੍ਹਾਂ ਜੀ, ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ, ਕਿਉਂਕਿ ਉਹਨਾਂ ਕੋਲ ਮੇਅਰ ਸਾਹਿਬ ਜਿਹੜੇ ਨਵੇਂ ਬਣੇ ਨੇ, ਉਹਨਾਂ ਨੇ ਮੀਟਿੰਗ ਕੀਤੀ ਸੀ ਉਹਨਾਂ ਨਾਲ। ਉਹਨਾਂ ਨੇ ਕਿਹਾ ਕਿ ਜਿਹੜੇ ਸੰਗਤਾਂ ਨੂੰ ਆਉਣ 'ਚ ਤੇ ਬਹੁਤ ਪਰੇਸ਼ਾਨੀ ਹੋ ਰਹੀ ਆ, ਲੋਕਾਂ ਨੇ, ਦੁਕਾਨਦਾਰਾਂ ਨੇ ਬਾਅਦ ਆਪਣੀਆਂ ਦੁਕਾਨਾਂ ਤੋਂ ਬਾਹਰ ਸਮਾਨ ਕੱਢ ਕੇ ਲਾਇਆ ਹੋਇਆ ਤੇ ਰਸਤੇ ਜਿਹੜੇ ਆ ਸਾਰੇ ਰੁਕਾਵਟਾਂ ਪਾ ਰਹੇ। ਜੋ ਇਹਦੇ ਤੇ ਤਹਿਤ ਅੱਜ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਮਾਨ ਏਡੀਸੀਪੀ ਨਾਲ ਸਾਡੇ ਏਸੀਪੀ ਸਾਹਿਬ ਨਾਲ ਸਾਡੇ ਜ਼ੋਨ ਇੰਚਾਰਜ, ਅਸੀਂ ਅੱਜ ਆਣ ਕੇ ਦੋ ਟਰੱਕ ਜਿਹੜਾ ਲੋਕਾਂ ਦਾ ਸਮਾਨ ਜਿਹੜਾ ਸੜਕਾਂ 'ਚ ਪਿਆ ਸੀ, ਜਿਨ੍ਹਾਂ ਨਾਲ ਰਸਤੇ ਬਲੌਕ ਹੋ ਰਹੇ ਸੀ, ਉਹ ਅਸੀਂ ਜਿਹੜਾ ਜ਼ਬਤ ਕਰ ਲਿਆ ਵਾ ਕਾਰਪੋਰੇਸ਼ਨ ਨੇ ਔਰ ਇਹਨਾਂ ਨੂੰ ਅਗਾਂਹ ਵਾਸਤੇ ਹਦਾਇਤ ਕਰਤੀ ਹੈ ਕਿ ਜੇਕਰ ਦੁਬਾਰਾ ਕੋਈ ਲਾਏਗਾ ਤੇ ਉਹਦੇ ਖਿਲਾਫ ਜਿਹੜੀ ਆ ਰਸਤਾ ਰੋਕਣ ਦੀ ਜਿਹੜੀ ਐਫ ਆਈ ਆਰ, ਜਿਹੜੀ ਪੁਰਾਣੀ ਦੋ ਸੌ ਤਿਰਾਸੀ ਆਈ ਪੀ ਸੀ ਸੀ, ਨਵੀਂ ਧਾਰਾ ਬੀ ਐਨ ਐਸ ਤਹਿਤ ਜਿਹੜਾ ਵਾ ਪਰਚਾ ਦਰਜ ਕੀਤਾ ਜਾਏਗਾ।
ਸਰ, ਅੱਗੇ ਵੀ ਉਪਰਾਲੇ ਕੀਤੇ ਜਾਂਦੇ ਆ ਸਾਰੇ ਕਾਰਪੋਰੇਸ਼ਨ ਤੇ ਪੁਲਿਸ ਪ੍ਰਸ਼ਾਸਨ ਤੋਂ, ਪਰ ਫਿਰ ਵੀ ਇਹ ਦੁਕਾਨਾਂ ਵਾਲੇ ਸਮਝਦੇ ਨਹੀਂ ਪਏ।
ਦੇਖੋ ਜੀ, ਇਹਨਾਂ ਦੇ ਕਈ ਵਾਰ ਨਾ ਦੁਕਾਨਦਾਰ ਕਿਰਾਏਦਾਰ ਚੇਂਜ ਹੋ ਜਾਂਦੇ ਆ। ਪਹਿਲਾ ਕਿਰਾਏਦਾਰ ਇੱਕ ਵਾਰ ਹੁੰਦਾ, ਫਿਰ ਕੁਛ ਪੰਜ ਦੋ ਹੀ ਤਿੰਨ ਮਹੀਨੇ ਚੇਂਜ ਹੋ ਜਾਂਦਾ, ਉਹਦੇ ਵਜ੍ਹਾ ਕਰਕੇ ਉਹ ਨਵਾਂ ਕਿਰਾਏਦਾਰ ਫਿਰ ਆਪਣੀ ਵੱਖਰੀ ਕੰਮ ਕਰਦਾ। ਜੋ ਇਸ ਵਾਰ ਅਸੀਂ ਪੱਕਾ ਜਿਹੜਾ ਇਹਨਾਂ ਨੂੰ ਇੱਕ ਅਨਾਉਂਸਮੈਂਟ ਕਰ ਦਿੱਤੀ ਆ ਔਰ ਸਾਰਿਆਂ ਨੂੰ ਨੋਟ ਕਰਾ ਦਿੱਤਾ ਗਿਆ ਔਰ ਇਹਨਾਂ ਨਾਲ ਮੀਟਿੰਗ ਵੀ ਕਰ ਲਈ ਗਈ ਹੈ ਕਿ ਅਗਾਂਹ ਵਾਸਤੇ ਕਦੀ ਵੀ ਮਤਲਬ ਕੋਈ ਬੰਦਾ ਜਿਹੜਾ ਬਾਹਰ ਸਮਾਨ ਨਹੀਂ ਲਾਏਗਾ।
ਸਰ, ਇਹ ਸਮਾਨ ਜਿਹੜਾ ਚੱਕਿਆ ਵਾਪਸ ਹੋਏਗਾ ਹੁਣ?
ਨਹੀਂ ਜੀ ਨਹੀਂ, ਇਹ ਕਾਰਪੋਰੇਸ਼ਨ ਦੇ ਵੱਲੋਂ ਜਿਹੜੇ ਸਾਡੇ ਧਰਮਿੰਦਰ ਜੀ ਨੇ ਸਟੇਟ ਅਫਸਰ, ਉਹਨਾਂ ਵੱਲੋਂ ਹਦਾਇਤ ਹੈ ਵੀ ਬਿਲਕੁਲ ਇਹ ਸਮਾਨ ਜਿਹੜਾ ਕਿਸੇ ਨੂੰ ਵਾਪਸ ਨਹੀਂ ਹੋਏਗਾ।
ਠੀਕ।